ਫਿਰੋਜ਼ਪੁਰ ਅੰਦਰ ਅਗਰ ਤੁਸੀਂ ਕੁੜਤਾ ਪਜਾਮਾ ਪਾ ਵਹੀਕਲ ਤੇ ਸਵਾਰ ਹੋ ਕੇ ਕਿਤੇ ਬਾਹਰ ਜਾ ਰਹੇ ਹੋ ਤਾਂ ਇਹ ਖਬਰ ਹੈ ਤੁਹਾਡੇ ਲਈ ਖਾਸ, ਕਿਉਂਕਿ ਫਿਰੋਜ਼ਪੁਰ ਵਿੱਚ ਹੁਣ ਕੁੜਤਿਆਂ ਦੀਆਂ ਜੇਬਾਂ ਕੱਟਣ ਵਾਲਾ ਗਿਰੋਹ ਸਰਗਰਮ ਹੋ ਚੁੱਕਿਆ। ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਸ਼ਹਿਰ ਵਾਸੀ ਵੱਧ ਤੋਂ ਵੱਧ ਜਾਗਰੂਕ ਹੋ ਸਕਣ। ਮਾਮਲਾ ਸਾਹਮਣੇ ਆਇਆ ਹੈ ਫਿਰੋਜ਼ਪੁਰ ਦੇ ਗੁਰੂ ਰਾਮਦਾਸ ਨਗਰ ਤੋਂ, ਜਿੱਥੇ ਇੱਕ ਦੁਕਾਨਦਾਰ ਕਿਸੇ ਕੰਮ ਲਈ ਜਾ ਰਿਹਾ ਸੀਗਾ ਤਾਂ ਰਸਤੇ ਵਿੱਚ ਦੋ ਨੌਜਵਾਨ ਪਿੱਛੋਂ ਆਉਂਦੇ ਆ ਤੇ ਉਸ ਬਜ਼ੁਰਗ ਤੇ ਹਮਲਾ ਕਰ ਦਿੰਦੇ ਆ, ਤਾਂ ਉਸ ਦੇ ਕੁੜਤੇ ਦੀ ਜੇਬ ਜਿਹੜੀ ਕੱਟ ਕੇ ਰਫੂ ਚੱਕਰ ਹੋ ਜਾਂਦੇ ਆ। ਮੌਕੇ ਦੀ ਸੀਸੀਟੀਵੀ ਵੀ ਸਾਹਮਣੇ ਆਈ ਆ, ਉਹ ਵੀ ਤੁਹਾਨੂੰ ਦਿਖਾ ਦਿੰਨੇ ਆ। ਤਾਂ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੋ ਨੌਜਵਾਨ ਜਿਹੜੇ ਆ ਰਹੇ ਆ, ਤਾਂ ਬਜ਼ੁਰਗ ਜਿਹੜਾ ਉਹ ਐਕਟਿਵਾ ਤੇ ਸਵਾਰ ਆ, ਤਾਂ ਬਜ਼ੁਰਗ ਨੂੰ ਧੱਕਾ ਦਿੱਤਾ ਜਾਂਦਾ ਤਾਂ ਉਸ ਦੀ ਜੇਬ ਪਾੜ ਕੇ ਲੁਟੇਰੇ ਜਿਹੜੇ ਆ ਉਹ ਫਰਾਰ ਹੋ ਜਾਂਦੇ ਆ, ਜਿਸ ਨੂੰ ਲੈ ਕੇ ਦੁਕਾਨਦਾਰਾਂ ਵਿੱਚ ਕਾਫੀ ਰੋਸ ਪਾਇਆ ਜਾ ਰਿਹਾ। ਉਹਨਾਂ ਵੱਲੋਂ ਮੰਗ ਕੀਤੀ ਜਾ ਰਹੀ ਆ ਕਿ ਇਹਨਾਂ ਲੁੱਟਾਂ ਖੋਹਾਂ ਤੇ ਨੱਥ ਜਿਹੜੀ ਆ ਉਹ ਪਾਈ ਜਾਵੇ। ਨਾਲ ਹੀ ਦੁਕਾਨਦਾਰਾਂ ਵੱਲੋਂ ਇਹ ਵੀ ਐਲਾਨ ਕੀਤਾ ਗਿਆ, ਅਗਰ ਜਲਦ ਇਹਨਾਂ ਲੁਟੇਰਿਆਂ ਨੂੰ ਗ੍ਰਿਫਤਾਰ ਨਾ ਕੀਤਾ ਗਿਆ ਤਾਂ ਕੱਲ ਬਾਜ਼ਾਰ ਜਿਹੜਾ ਉਹ ਬੰਦ ਕੀਤਾ ਜਾਵੇਗਾ। ਤਾਂ ਕੀ ਕੁਝ ਕਹਿਣਾ ਹੈ ਦੁਕਾਨਦਾਰਾਂ ਦਾ, ਉਹ ਵੀ ਤੁਹਾਨੂੰ ਸੁਣਾ ਦਿੰਦੇ ਆ। ਕੀ ਨਾਮ ਤੁਹਾਡਾ ਜੀ ਤੇ ਕੀ ਗੱਲਬਾਤ ਹੋਈ?
ਮੈਂ ਸੁਨੀਲ ਕੁਮਾਰ ਹਾਂ ਜੀ। ਮੈਂ ਜੀਰਾ ਗੇਟ ਜਾਂਦਾ ਪਿਆ ਸਾਂ ਤੇ ਅੱਧੇ ਮੈਂ ਗਲੀ, ਗੁਰਦੁਆਰੇ ਗਲੀ ਅੰਦਰ ਵੜਿਆ ਤੇ ਮੈਨੂੰ ਮਗਰ ਦੋ ਮੋਟਰਸਾਈਕਲ ਦੇ ਮੁੰਡੇ ਆਏ। ਇੱਕ ਅੱਧੇ ਅੰਕਲ ਜੀ, ਉਹ ਦੱਸਣਾ ਜਰਾ ਕੀ ਨਾਮ ਦਾ ਹਸਪਤਾਲ ਕਿੱਥੇ ਹੈ?
ਹਸਪਤਾਲ ਕਿੱਥੇ?
ਤੇ ਮੈਂ ਕਿਹਾ ਪਤਾ ਨਹੀਂ ਅੱਗੇ ਹੈਗਾ। ਤੇ ਮੇਰੇ ਮੈਂ ਜੇਬ ਵੱਲ ਵੇਖਿਆ ਤੇ ਨਾਲ ਹੀ ਮਗਲੇ ਮੁੰਡੇ ਨੇ ਮੈਨੂੰ ਮਗਰੋਂ ਆ ਕੇ ਲੜਦੇ ਦਾ ਕਾਪਾ ਮਾਰਿਆ ਤੇ ਕਾਪਾ ਮਾਰ ਕੇ ਤੇ ਟਾਇਰ ਮੇਰਾ ਪੈਂਚਰ ਕਰਤਾ, ਟਾਇਰ ਪੈਂਚਰ ਕਰ ਥੱਲੇ ਡੇਗਤਾ ਤੇ ਨਾਲ ਹੀ ਇਹਨਾਂ ਨੇ ਮੇਰੇ ਕੋਲ ਆਹ ਸਾਰਾ ਮੇਰਾ ਕੁੜਤਾ ਲੈ ਕੇ ਚੱਕ ਕੇ ਤੇ ਜੋ ਮੇਰੇ ਜੇਬੇ ਪੈਸੇ ਪੂਏ ਸਾਰੇ ਕੱਢ ਕੇ ਲੈ ਗਏ।
ਟਾਇਰ ਮੇਰਾ ਪੈਂਚਰ ਕਰ, ਬਟੂਆ ਮੇਰਾ ਲੈ ਕੇ ਜ਼ਖਮੀ ਹਾਲਤ,
ਬਟੂਆ ਮੇਰਾ ਲੈ ਗਏ, ਕੀਮਤੀ ਕਾਗਜ਼ ਸੀਗੇ, ATM card, ਸਾਰਾ ਕੁਝ ਲੈ ਗਏ ਵਿੱਚੋਂ।
ਜ਼ਖਮੀ ਹਾਲਤ ਮੈਂ ਸੁੱਟ ਗਏ।
ਕਿੰਨੇ ਪੈਸੇ ਸੀ?
ਮੇਰਾ ਪੈਸੇ ਤਾਂ ਮੇਰਾ 12,000 ਰੁਪਇਆ ਸੀ।
ਠੀਕ ਹੈ। ਕੁੜਤਾ ਪਜਾਮਾ ਪਾਇਆ ਸੀ?
ਆਹ ਕੁੜਤਾ ਮੈਂ ਪਾਇਆ ਸੀ।
ਤਾਂ ਕੱਲੀ ਜੇਬ ਹੀ ਕੱਟੀ ਗਈ ਇਹਨਾਂ ਨੂੰ?
ਆਹ ਸਾਰੀ ਅੱਧਾ ਕੁੜਤਾ ਲੈ ਕੇ ਕੱਢ ਗਏ।
ਠੀਕ ਹੈ। ਤਾਂ ਕੀ ਮੰਗ ਕੀ ਕਰਦੇ ਹੋ?
ਹਾਂਜੀ।
ਮੰਗ ਕਰਦੇ ਆ ਪ੍ਰਸ਼ਾਸਨ ਨੂੰ
ਪ੍ਰਸ਼ਾਸਨ ਮੰਗ ਇਨਸਾਫ ਕਰਦੇ ਆ ਤੇ ਰੋਜ਼ ਫੜਿਆ ਜਾਵੇ।
ਨਾ ਫੜਿਆ ਜਾਵੇ,
ਇਹ ਤਾਂ ਰੋਜ਼ ਦਾ ਕੰਮ ਹੈ ਜੀ ਇਹ ਤਾਂ।
ਸ਼ਾਂਤੀ ਰਵੇ।
ਅੱਜ ਕੀ ਨਾਮ ਸੀ ਤੁਹਾਡਾ ਜੀ?
ਸੁਰਿੰਦਰ ਕੁਮਾਰ ਜੀ।
ਸੁਰਿੰਦਰ ਕੁਮਾਰ ਜੀ, ਕਿਵੇਂ ਦੇਖਦੇ ਹੋ ਲਗਾਤਾਰ ਹੀ ਫਿਰੋਜ਼ਪੁਰ ਵਿੱਚ ਅਜਿਹੀਆਂ ਘਟਨਾਵਾਂ ਜਿਹੜੀਆਂ ਉਹ ਵਾਪਰ ਰਹੀਆਂ?
ਇਹ ਜੀ ਗੱਲ ਹੈ, ਫਿਰੋਜ਼ਪੁਰ ਦੇ ਵਿੱਚ ਘਟਨਾਵਾਂ ਬਹੁਤ ਜ਼ਿਆਦਾ ਵੱਧਦੀਆਂ ਪਈਆਂ ਨੇ। ਦਿਨ ਦਿਹਾੜੇ 3:50 ਤੇ ਮੇਰਾ ਛੋਟਾ ਭਰਾ ਜਾ ਰਿਹਾ ਸੀਗਾ ਤੇ ਜੀਰਾ ਗੇਟ ਦੇ ਕੋਲ ਉੱਥੇ ਇਹ ਦੋ ਅਣਪਛਾਤੇ ਬੰਦਿਆਂ ਨੇ ਇਹਨੂੰ ਘੇਰ ਲਿਆ ਤੇ ਇਹਦੇ ਬਾਂਹ ਤੇ ਕਾਪਾ ਮਾਰਿਆ, ਇਹਦੀ ਸਕੂਟਰੀ ਪੈਂਚਰ ਕਰ ਦਿੱਤੀ ਤੇ ਇਹਦਾ ਕੁੜਤਾ ਸਾਰਾ ਪਾੜ ਕੇ ਬਟੂਆ ਲੈ ਗਏ ਨੇ ਤੇ ਬਹੁਤ ਜ਼ਿਆਦਾ ਦੁਖਦਾਈ ਘਟਨਾ ਹੈ।
ਇਹਦੇ ਤੇ ਅਸੀਂ ਪ੍ਰਸ਼ਾਸਨ ਨੂੰ ਮੰਗ ਕਰਦੇ ਹਾਂ ਕਿ ਵੀ ਇਹਦੇ ਬੰਦੇ ਜਲਦ ਤੋਂ ਜਲਦ ਫੜੇ ਜਾਣ, ਪਰ ਸਾਨੂੰ ਇਹਨਾਂ ਨੇ ਪੁਲਿਸ ਵਾਲਿਆਂ ਨੇ ਯਕੀਨ ਦਿਵਾਇਆ ਸੀ ਕਿ ਅਸੀਂ ਘੰਟੇ ਵਿੱਚ ਵਿੱਚ ਬੰਦੇ ਫੜ ਲਵਾਂਗੇ। ਹੁਣ 3 ਵਜੇ ਦਾ ਟਾਈਮ ਸੀਗਾ ਤੇ ਹੁਣ 6 ਵੱਜ ਗਏ ਨੇ, 7 ਵਜੇ ਨਾਲੇ ਹੋ ਗਏ ਨੇ, ਇਹਨਾਂ ਨੇ ਕੋਈ ਬੰਦਾ ਨਹੀਂ ਫੜਿਆ। ਅਸੀਂ ਜੇ ਇਹਨਾਂ ਨੇ ਕਾਲ ਨਾ ਕੀਤੀ, ਅਸੀਂ ਸਵੇਰੇ ਬੰਦ ਦੀ ਕਾਲ ਕਰਾਂਗੇ। ਸਾਡਾ ਬਾਜ਼ਾਰ ਸਵੇਰੇ ਬੰਦ ਦੀ ਕਾਲ ਕਰੇਗਾ। ਇਹਦੇ ਵਿੱਚ ਸਾਨੂੰ ਇਹ ਯਕੀਨ ਦਿਲਾਇਆ ਜਾਵੇ ਕਿ ਵੀ ਬੰਦੇ ਫੜੇ ਜਾਣ।
ਲੇਡੀ ਦੇ ਚਾਟਾ।
ਕੰਪਲੇਂਟ ਦੇਤੀ ਹੈ ਤੁਸੀਂ?
ਹਾਂਜੀ, ਕੰਪਲੇਂਟ ਲਿਖ ਕੇ ਦੇਤੀ ਥਾਣੇ ਜੀ।
ਤਾਂ ਹੁਣ ਤੱਕ ਕੋਈ ਪੁਲਿਸ ਮੁਲਾਜ਼ਮ ਆਇਆ ਤੁਹਾਡੇ?
ਕੋਈ ਨਹੀਂ ਸਾਡੇ ਕੋਲ ਆਇਆ ਪੁਲਿਸ ਮੁਲਾਜ਼ਮ ਜੀ।
ਕਿੰਨੇ ਵਜੇ ਦੀ ਘਟਨਾ ਹੈ?
ਇਹ 3:50 ਮਿੰਟ ਦੀ ਘਟਨਾ ਹੈ ਸੁਬਾਹ ਦੀ।
ਤਾਂ ਹੁਣ ਮੰਗ ਕੀ ਕਰਦੇ ਹੋ?
ਹਾਂਜੀ।
ਕੀ ਮੰਗ ਕੀ ਕਰਦੇ ਹੋ?
ਅਸੀਂ ਮੰਗ ਨੂੰ ਇਹ ਕਰਦੇ ਹਾਂ ਕਿ ਵੀ ਗੱਲ ਹੈ ਕਿ ਇਹ ਬੰਦੇ ਜਿਹੜੇ ਨੇ ਦੋਸ਼ੀ ਨੇ, ਜਲਦ ਤੋਂ ਜਲਦ ਫੜੇ ਜਾਣ ਤੇ ਸਾਡਾ ਇਨਸਾਫ ਦਵਾਇਆ ਜਾਵੇ ਤੇ ਗਾਂਹ ਤੋਂ ਇਹੀ ਘਟਨਾ ਨਾ ਹੋਵੇ।
ਇਹ ਜਨਾਨੀਆਂ।
ਅੱਜ ਇਸ ਤਰ੍ਹਾਂ ਜੀ, ਅੱਜ ਸਾਡੇ ਵਪਾਰੀ ਭਰਾ ਜਾ ਰਹੇ ਸੀਗੇ ਸੁਸ਼ੀਲ ਨੰਦਾ ਜੀ, ਤੇ ਇਹਨਾਂ ਨਾਲ ਲੁੱਟ ਖੋਹ ਦੀ ਵਾਰਦਾਤ ਹੋਈ ਹੈ, ਤੇ ਜਿਸ ਵਿੱਚ ਅਸੀਂ ਦੇਖਣਾ ਚਾਹੁੰਦੇ ਹਾਂ ਕਿ ਇਸ ਟਾਈਮ ਸਾਰਾ ਪ੍ਰਸ਼ਾਸਨ ਸੁੱਤਾ ਪਿਆ ਹੈ ਤੇ ਇਹ ਜਿਹੜੀ ਮਤਲਬ ਘਟਨਾ ਹੋਈ ਹੈ, ਬੜੀ ਮੰਦਭਾਗੀ ਹੈ ਜੀ। ਤੇ ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਸਾਡੇ ਵਪਾਰੀ ਭਰਾ ਨੂੰ ਇਨਸਾਫ ਦਵਾਇਆ ਜਾਵੇ ਤੇ ਬਣਦੀ ਕਾਰਵਾਈ ਕੀਤੀ ਜਾਵੇ।